ਸ਼ੇਖਾਂ ਵਾਲੇ ਪਿੰਡ ਦੇ ਨਿਵਾਸੀਆਂ ਨੇ ਆਪਣਾ ਸਰਪੰਚ ਚੁਣਿਆ ਰਮੇਸ਼ ਜੀ ਨੂੰ। ਕਿਸ ਤਰ੍ਹਾਂ ਉਹਨਾਂ ਨੇ ਪਿੰਡ ਦਾ ਵਿਕਾਸ ਕਰਨਾ ਹੈ, ਕਿਸ ਤਰ੍ਹਾਂ ਉਹਨਾਂ ਨੇ ਆਪਣੇ ਪਿੰਡ ਨੂੰ ਖੁਸ਼ਹਾਲ ਬਣਾਉਣਾ ਹੈ, ਉਹ ਸਾਰੀਆਂ ਗੱਲਾਂ ਸਾਡੇ ਨਾਲ ਸ਼ੇਅਰ ਕੀਤੀਆਂ। ਤੇ ਆਓ ਅਸੀਂ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਉਹਨਾਂ ਨੇ ਸਾਡੇ ਨਾਲ ਕੀ ਕੀ ਗੱਲਾਂ ਕੀਤੀਆਂ।
ਮੈਂ ਰਮੇਸ਼, ਸਰਪੰਚ ਪਿੰਡ ਸ਼ੇਖਾਂਵਾਲਾ। ਪਿੰਡ ਦੇ ਸਹਿਯੋਗ ਨਾਲ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ। ਮੇਰੇ ਪਿੰਡ ਦੇ ਵਿੱਚ ਚਾਰ ਚੁਫੇਰੇ ਫਿਰਨੀ ਹੈ ਨਹੀਂ ਹੈ। ਮੈਂ ਪਹਿਲਾ ਕੰਮ ਮੇਰਾ ਮੈਂ ਫਿਰਨੀ ਬਣਾਉਂਗਾ। ਦੂਜਾ ਕੰਮ ਜਿਹੜਾ ਪੈਨਸ਼ਨਾਂ ਜਿਨ੍ਹਾਂ ਨੂੰ ਨਹੀਂ ਮਿਲਦੀਆਂ, ਉਹਨਾਂ ਦੀਆਂ ਪੈਨਸ਼ਨਾਂ ਲਵਾਵਾਂਗੇ। ਤੀਜਾ ਜਿਹੜਾ ਛੱਪੜ ਦਾ ਕੰਮ ਆ, ਉਹ ਵੀ ਮੈਂ ਕਰਾਉਂਗਾ। ਅਧੂਰੇ ਕੰਮ ਜਿੰਨੇ ਪਿੰਡ ਦੇ ਰਹਿੰਦੇ ਆ, ਉਹ ਮੈਂ ਪੂਰੇ ਕਰਾਉਂਗਾ।
ਸਰਪੰਚ ਸਾਹਿਬ, ਪਿੰਡ ਦੇ ਜਿਹੜੇ ਬੱਚੇ ਆ, ਉਹਨਾਂ ਦੇ ਖੇਡਣਾ ਵਾਸ ਖੇਡਣ ਵਾਸਤੇ ਟੂਰਨਾਮੈਂਟ ਕਬੱਡੀ ਇੱਥੇ ਕਦੀ ਹੋਏ ਨਹੀਂ?
ਨਹੀਂ ਹੋਏ ਜੀ।
ਆਉਣ ਵਾਲੇ ਸਮੇਂ ਵਿੱਚ ਅਸੀਂ ਉਮੀਦ ਕਰੀਏ ਕਿ ਤੁਸੀਂ ਇਹ ਕਰਵਾ
ਆਉਣ ਵਾਲੇ ਸਮੇਂ ਵਿੱਚ ਮੈਂ ਪੂਰੀ ਕੋਸ਼ਿਸ਼ ਕਰੂੰਗਾ ਵੀ ਮੇਰੇ ਪਿੰਡ ਦੇ ਵਿੱਚ ਟੂਰਨਾਮੈਂਟ ਔਰ ਬੱਚਿਆਂ ਦੇ ਖੇਡਣ ਵਾਸਤੇ ਕੁਝ ਨਾ ਕੁਝ ਬਣਾਇਆ ਜਾਵੇ।
ਠੀਕ ਹੈ।
ਹਾਂਜੀ।
ਤੇ ਮ, ਅ, ਇੱਥੇ ਕੋਈ ਡਿਸਪੈਂਸਰੀ ਵਗੈਰਾ ਵੀ ਹੈ?
ਕੁਛ ਨਹੀਂ ਹੈ ਜੀ।
ਡਿਸਪੈਂਸਰੀ ਦਾ ਵੀ ਕੋਈ ਵਿਚਾਰ ਬਣੇਗਾ ਤਾਂ?
ਹਾਂਜੀ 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 ਮੈਂ ਮੈਂ ਚਾਹੁੰਦਾ ਵੀ ਮੇਰੇ ਪਿੰਡ ਦੇ ਵਿੱਚ ਡਿਸਪੈਂਸਰੀ ਬਣੇ।
ਠੀਕ ਹੈ।
ਸਾਨੂੰ ਦੂਰ ਜਾਣਾ ਪੈਂਦਾ।
ਠੀਕ ਹੈ।
ਪਿੰਡ ਦੇ ਵਿੱਚ ਕੁਝ ਵੀ ਹੋ ਸਕਦਾ ਕਿ ਇਹਨੂੰ ਢਿੱਲ, ਕੋਈ ਮੱਠ, ਕੋਈ ਅਹ, ਗਰਭਵਤੀ ਜਨਾਨੀ ਆ, ਸਾਨੂੰ ਬਹੁਤ ਤੰਗੀ ਹੁੰਦੀ ਹੈ।
ਜੀ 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 ਜੀ
ਮੈਂ ਚਾਹੁੰਦਾ ਕਿ ਮੇਰੇ ਪਿੰਡ ਦੇ ਵਿੱਚ ਇਹੋ ਜਿਹਾ ਸਿਸਟਮ ਆ ਜਾਵੇ ਡਾਕਟਰ ਦਾ, ਜਿਹੜਾ ਸਾਨੂੰ ਦੂਰ ਨਾ ਜਾਣਾ ਪਵੇ।
ਜਿੱਦਾਂ ਅ, ਧੀਆਂ ਭੈਣਾਂ ਪਿੰਡ ਦੀਆਂ ਸਾਂਝੀਆਂ ਹੁੰਦੀਆਂ, ਜਿਨ੍ਹਾਂ ਜ਼ਰੂਰਤਮੰਦ ਹੁੰਦੀਆਂ, ਜਿਨ੍ਹਾਂ ਦੇ ਵਿਆਹ ਸ਼ਾਦੀ ਵਿੱਚ ਖਰਚੇ ਦਾ।
ਅਸੀਂ ਅਸੀਂ ਪਹਿਲੋਂ ਵੀ, ਮੈਂ ਜਿੰਨੀ ਜੋਗਾ ਹੈਗਾ, ਮੈਂ ਪਹਿਲੋਂ ਵੀ ਸਹਿਯੋਗ ਦਿੰਦਾ। ਹੁਣ ਮੈਂ ਸਰਪੰਚ ਬਣ ਗਿਆ, ਹੁਣ ਮੈਂ ਜ਼ਿਆਦਾ ਸਹਿਯੋਗ ਦਊਂਗਾ ਇਹਦੇ ਵਿੱਚ।
ਤੇ ਪਿੰਡ ਵਿੱਚ ਕੋਈ ਭੇਦਭਾਵ ਰੱਖੇ ਰੱਖੇ ਬਿਨਾਂ?
ਨਹੀਂ, ਕੋਈ ਮੇਰੇ ਵੱਲੋਂ ਕੋਈ ਭੇਦਭਾਵ ਨਹੀਂ ਹੋਊਗਾ। ਮੈਂ ਸਰਪੰਚ ਹਾਂ, ਸਰਪੰਚ ਵੱਲੋਂ ਕੋਈ ਭੇਦਭਾਵ ਨਹੀਂ ਹੋਣਾ ਚਾਹੀਦਾ।
ਠੀਕ ਹੈ। ਸਰਪੰਚ ਸਾਹਿਬ, ਇੱਕ ਮੁੱਦਾ ਹੋਰ ਹੁੰਦਾ, ਸਮੱਸਿਆ ਹੁੰਦੀ, ਜਿੱਦਾਂ ਕਿ ਕੂੜਾ ਲੋਕੀ ਸੁੱਟ ਦਿੰਦੇ ਇੱਧਰ ਉੱਧਰ, ਤੇ ਉਹਦੇ ਵਾਸਤੇ ਕੂੜਾਦਾਨ ਇੱਥੇ ਪਿੰਡ ਵਿੱਚ?
ਹਾਂਜੀ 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 ਕੂੜਾਦਾਨ ਰਖਾਵਾਂਗੇ ਜੀ।
ਅੱਛਾ।
ਹਾਂਜੀ।
ਠੀਕ ਹੈ। ਇੱਕ ਮਤਲਬ ਇਹ ਕੰਮ ਹੁਣ ਕਦੋਂ ਤੋਂ ਤੁਸੀਂ ਸ਼ੁਰੂ ਕਰ ਰਹੇ ਹੋ ਜਾਂ ਪਹਿਲਾ ਕੰਮ ਤੁਸੀਂ ਕੀ ਸੋਚਿਆ ਕਿ ਕੀ ਸ਼ੁਰੂ
ਸਾਡਾ ਕੰਮ ਪਹਿਲਾ ਆ ਫਿਰਨੀ ਦਾ, ਫਿਰਨੀ ਕਰਾਉਣੀ ਅਸੀਂ ਪਿੰਡ ਦੇ।
ਠੀਕ ਹੈ। ਹਾਂ, ਦਿੱਕਤ ਹੁੰਦੀ ਹੈ ਲੋਕਾਂ ਨੂੰ ਕਿਉਂਕਿ ਇੱਧਰੋਂ ਸਾਰਾ ਘੁੰਮ ਕੇ
ਹਾਂ, ਬਹੁਤ ਜ਼ਿਆਦਾ ਦਿੱਕਤ ਹੈ ਜੀ, ਬਹੁਤ ਘੁੰਮ ਕੇ ਫਿਰ ਤੁਹਾਨੂੰ, ਤੁਸੀਂ ਵੀ ਹੁਣ ਤੁਹਾਨੂੰ ਵੀ ਇੱਥੋਂ ਵਾਪਸ ਜਾਣਾ ਪੈਣਾ ਪਿੱਛੇ।
ਬਿਲਕੁਲ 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 ਇਹ ਤੁਸੀਂ ਗੱਲ ਸਹੀ ਕਹੀ ਹੈਗੀ ਹੈ। ਠੀਕ ਹੈ। ਤੇ ਅੱਗੇ ਹੋਰ ਤ- ਤੁਹਾਡੇ ਜਿੱਦਾਂ ਅ, ਪਿੰਡ ਨੂੰ ਸੁਰੱਖਿਅਤ ਰੱਖਣ ਵਾਸਤੇ ਸੀਸੀਟੀਵੀ ਕੈਮਰੇ ਅੱਜ ਕੱਲ੍ਹ ਲੱਗ ਰਹੇ?
ਜ਼ਰੂਰ ਜ਼ਰੂਰ, ਲਾਈਟਾਂ ਲੱਗਣਗੀਆਂ,
ਸਟਰੀਟ ਲਾਈਟਾਂ, ਸਟਰੀਟ ਲਾਈਟਾਂ ਲੱਗੀ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈਗਾ?
ਅਸੀਂ ਲਵਾਵਾਂਗੇ ਜੀ।
ਅੱਛਾ।
ਹਾਂਜੀ।
ਤੇ ਹੋਰ ਪਿੰਡ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਿੰਡ ਵਾਸੀਆਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਵੀ ਮੇਰਾ ਸਾਥ ਦੇਣ, ਇਹਨਾਂ ਦਾ ਸਾਥ ਦੇ ਨਾਲ ਵਿਕਾਸ ਜਿਹੜਾ ਹੋ ਸਕਦਾ। ਇਹਨਾਂ ਦਾ ਸਾਥ ਜ਼ਰੂਰੀ ਹੈ, ਪਿੰਡ ਦਾ ਸਾਥ ਜ਼ਰੂਰੀ ਹੈ।
ਤੇ ਇਹ ਸਕੂਲ ਦੇ ਬਾਰੇ ਕੀ ਸੋਚਿਆ ਤੁਸੀਂ, ਸਕੂਲ?
ਸਕੂਲ ਦੇ ਵੀ ਜਿਹੜੇ ਕੰਮ ਹੋਣ ਵਾਲੇ ਆ, ਅਧੂਰੇ ਆ, ਉਹ ਵੀ ਬੱਚਿਆਂ ਵਾਸਤੇ ਉਹ ਵੀ ਮੈਂ ਕਰਵਾਉਂਗਾ।
ਬੱਚਿਆਂ ਵਾਸਤੇ, ਤਾਂ ਕਿ ਜਿਹੜੇ ਬੱਚੇ ਸ਼- ਇਹ ਨਾਲ ਦੇ ਪਿੰਡਾਂ 'ਚ ਨਾ ਜਾਣ, ਇੱਥੇ ਦੀ ਪੜ੍ਹਾਈ।
ਹਾਂਜੀ, ਇੱਥੇ ਪੜ੍ਹਾਈ ਕਰਨ, ਮੇਰੇ ਪਿੰਡ ਦੇ ਵਿੱਚ ਹੀ ਪੜ੍ਹਾਈ ਕਰਨ।
ਚਲੋ, ਨਸ਼ਿਆਂ ਬਾਰੇ ਤੁਹਾਡਾ ਕੀ?
ਨਸ਼ਿਆਂ ਬਾਰੇ ਜੀ ਮੈਂ ਆਪਣੇ ਜਿੰਨੇ ਵੀ ਮੇਰੇ ਪਿੰਡ ਦੇ ਸੱਜਣ ਆ, ਯੰਗਮੈਨ ਮੁੰਡੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਨਸ਼ਿਆਂ ਤੋਂ ਮੁਕਤ ਕਰੋ, ਇਹਨੂੰ ਛੱਡ ਦਿਓ ਨਸ਼ਾ, ਆਪਣੀ ਚੰਗੀ ਜ਼ਿੰਦਗੀ ਜੀਓ, ਅੱਛੀ ਜ਼ਿੰਦਗੀ ਜੀਓ।
ਅੱਛਾ, ਲੋਕਾਂ ਨੂੰ ਇੱਥੇ ਪਿੰਡ ਵਿੱਚੋਂ ਸ਼ਹਿਰ ਜਾਣਾ ਹੁੰਦਾ, ਉਹਦੇ ਵਾਸਤੇ ਜਿੱਦਾਂ ਕੁਝ ਬੱਸਾਂ ਹੁੰਦੀਆਂ ਜਾਂ ਛੋਟੇ ਉਹ ਵਾਹਨ ਚਲਾਉਣ ਦੀ ਤੁਸੀਂ ਕਰੋਗੇ ਕੋਸ਼ਿਸ਼?
ਹਾਂਜੀ, ਮੈਂ ਕਰੂੰਗਾ ਜੀ। ਮੈਂ ਕਹੂੰਗਾ ਲੋਕਾਂ ਨੂੰ ਵੀ ਤੁਸੀਂ ਆਪਣਾ ਨਿੱਜੀ ਤੁਸੀਂ ਵਾਹਨ ਲਓ, ਇੱਥੋਂ ਚਲਾਓ।
ਨਿੱਜੀ
ਇਹ ਮੇਰੇ ਪਿੰਡ ਬੱਸ ਨਹੀਂ ਗੀ ਆਉਂਦੀ ਜੀ।
ਠੀਕ ਹੈ, ਠੀਕ ਹੈ।
ਸਾਨੂੰ ਦੂਜੇ ਅੱਡੇ ਤੋਂ ਜਾ ਕੇ ਚੜ੍ਹਨਾ ਪੈਂਦਾ।
ਚਲੋ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਅਸੀਂ ਕੋਸ਼ਿਸ਼ ਪੂਰੀ ਕਰਾਂਗੇ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ, ਅਸੀਂ ਆਪ- ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਪੰਜਾਂ ਸਾਲਾਂ ਦੇ ਵਿੱਚ ਕਰੂੰਗਾ।
ਠੀਕ ਹੈ ਜੀ।
ਹਾਂਜੀ, ਅੱਗੇ ਇਹਨਾਂ-
ਤੇ ਬਾਕੀ ਤੁਹਾਨੂੰ ਐਨ ਆਰ ਆਈ ਵਾਲੇ ਭਰਾਵਾਂ ਦਾ ਵੀ ਸਹਿਯੋਗ?
ਬਹੁਤ ਸਹਿਯੋਗ ਜੀ, ਐਨ ਆਰ ਆਈ ਭਰਾਵਾਂ ਦਾ ਵੀ ਬਹੁਤ ਸਹਿਯੋਗ ਹੈ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਜਿਹੜੇ ਪੰਚ ਹੈਗੇ ਤੁਹਾਡੇ ਬਣੇ, ਉਹ ਵੀ ਨਾਲ ਸਹਿਯੋਗ?
ਉਹ ਵੀ ਨਾਲ ਸਹਿਮਤ ਹੈ ਜੀ, ਸਾਰੇ ਪੰਚ ਵੀ ਸਹਿਮਤ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।